ਅੱਜ ਅਸੀਂ ਕਰਾਂਗੇ ਸਾਹਿਤ ਦੀ ਪਰਿਭਾਸ਼ਾ। ਸਾਹਿਤ ਦੀ ਪਰਿਭਾਸ਼ਾ ਹੈ ਕਿ ਸੰਸਕ੍ਰਿਤ ਦੇ ਪ੍ਰਾਚੀਨ ਗ੍ਰੰਥਾਂ ਵਿੱਚ ਕਾਵਿ ਅਤੇ ਸਾਹਿਤ ਨੂੰ ਸਮਾਨਾਰਥੀ ਰੂਪ ਵਿੱਚ ਵਰਤਿਆ ਗਿਆ ਹੈ। ਸਾਹਿਤ ਸ਼ਬਦ ਦਾ ਪ੍ਰਯੋਗ ਮੱਧਕਾਲ ਵਿੱਚ ਪ੍ਰਚਲਿਤ ਹੋਇਆ ਮੰਨਿਆ ਜਾਂਦਾ ਹੈ। ਸਾਹਿਤ ਦਾ ਮੁੱਖ ਉਦੇਸ਼ ਸੁਹਜ ਸਵਾਦ ਪੈਦਾ ਕਰਕੇ ਅਤੇ ਚੰਗੇ ਜੀਵਨ ਲਈ ਪ੍ਰੇਰਨਾ ਦੇਣਾ ਹੈ। ਸਾਹਿਤ ਨੂੰ ਜਨਤਾ ਦੀ ਡੰਗੋਰੀ ਕਿਹਾ ਜਾਂਦਾ ਹੈ। ਜਿਹੜਾ ਸਾਹਿਤ ਹੈ, ਜੀਵਨ ਵਿੱਚੋਂ ਪੈਦਾ ਹੁੰਦਾ ਹੈ ਅਤੇ ਮੋੜਵੇਂ ਰੂਪ ਵਿੱਚ ਜੀਵਨ ਨੂੰ ਪ੍ਰਭਾਵਿਤ ਵੀ ਕਰਦਾ ਹੈ। ਸਾਹਿਤ ਨੂੰ ਸਮਾਜ ਦਾ ਦਰਪਣ ਜਾਂ ਸ਼ੀਸ਼ਾ ਵੀ ਆਖਿਆ ਜਾਂਦਾ ਹੈ। ਚੰਗਾ ਸਾਹਿਤ ਸਤਿਅਮ ਸ਼ਿਵਮ ਸੁੰਦਰਮ ਦਾ ਧਾਰਨੀ ਹੁੰਦਾ ਹੈ। ਅਰਥਾਤ ਚੰਗੇ ਸਾਹਿਤ ਦੇ ਤਿੰਨ ਪ੍ਰਮੁੱਖ ਲੱਛਣ ਹਨ: ਇਹ ਸੱਚ ਦਾ ਪ੍ਰਕਾਸ਼ ਕਰੇ, ਇਹ ਜੀਵਨ ਲਈ ਕਲਿਆਣਕਾਰੀ ਬਣੇ ਤੇ ਇਹ ਸੁਹਜ ਸੁੰਦਰਤਾ ਦਾ ਅਹਿਸਾਸ ਪੈਦਾ ਕਰੇ। ਸਮੁੱਚੇ ਸਾਹਿਤ ਦੀ ਰਚਨਾ ਲਈ ਕੱਚੀ ਸਮੱਗਰੀ ਭਾਸ਼ਾ ਦੀ ਹੀ ਪ੍ਰਦਾਨ ਕਰਦੀ ਹੈ। ਭਾਸ਼ਾ ਦੀ ਵਿਭਿੰਨ ਢੰਗਾਂ ਨਾਲ ਵਰਤੋਂ ਕਰਕੇ ਸਾਹਿਤਕਾਰ ਵਿਭਿੰਨ ਤਰ੍ਹਾਂ ਦਾ ਸਾਹਿਤ ਰੂਪ ਸਿਰਜਦੇ ਹਨ। ਜਿਵੇਂ ਸੁਨਿਆਰ ਸੋਨੇ ਚਾਂਦੀ ਦੇ ਭਾਂਤ-ਭਾਂਤ ਦੇ ਗਹਿਣੇ ਘੜਦਾ ਹੈ ਜਾਂ ਘੁਮਿਆਰ ਇੱਕੋ ਮਿੱਟੀ ਤੋਂ ਵੱਖ-ਵੱਖ ਪ੍ਰਕਾਰ ਦੇ ਭਾਂਡੇ ਬਣਾਉਂਦਾ ਹੈ। ਇਸੇ ਤਰ੍ਹਾਂ ਹੀ ਭਾਸ਼ਾ ਦੀ ਵਰਤੋਂ ਨਾਲ ਵਿਭਿੰਨ ਤਰ੍ਹਾਂ ਦੇ ਸਾਹਿਤ ਰੂਪਾਂ, ਜਿਵੇਂ ਕਵਿਤਾ, ਕਹਾਣੀ, ਨਾਵਲ ਆਦਿ ਦੀ ਸਿਰਜਣਾ ਕੀਤੀ ਜਾਂਦੀ ਹੈ। ਤੇ ਸੰਸਕ੍ਰਿਤ ਦੇ ਵਿਦਵਾਨਾਂ ਨੇ ਸਾਹਿਤ ਕਾਵਿ ਨੂੰ ਦੋ ਭਾਗਾਂ ਵਿੱਚ ਵੰਡਿਆ ਹੈ: ਦ੍ਰਿਸ਼ ਕਾਵਿ ਤੇ ਸ਼ਰਵ ਕਾਵਿ। ਦ੍ਰਿਸ਼ ਕਾਵਿ ਤੋਂ ਭਾਵ ਦੇਖਿਆ ਜਾਣ ਵਾਲਾ ਕਾਵਿ ਸਾਹਿਤ, ਜਿਵੇਂ ਨਾਟਕ। ਸ਼ਰਵ ਕਾਵਿ ਤੋਂ ਭਾਵ ਹੁੰਦਾ ਸੁਣਿਆ ਜਾਣ ਵਾਲਾ ਕਾਵਿ ਜਾਂ ਸਾਹਿਤ ਹੈ। ਸ਼ੁਰੂ ਵਿੱਚ ਪੜ੍ਹੇ ਲਿਖੇ ਜਿਹੜੇ ਲੋਕ ਹੈ, ਉਹ ਘੱਟ ਘੱਟ ਕਾਰਨ ਵੇਖਣ ਜਾਂ ਸੁਣਨ ਨੂੰ ਹੀ ਆਧਾਰ ਬਣਾਇਆ ਗਿਆ ਸੀ, ਪਰ ਹੁਣ ਅਸੀਂ ਦ੍ਰਿਸ਼ ਕਾਵਿ ਦੇ ਅਧੀਨ ਜਿਹੜਾ ਨਾਟਕ ਅਤੇ ਇਕਾਂਗੀ ਨੂੰ ਰੱਖ ਸਕਦੇ ਹਾਂ। ਰੰਗਮੰਚ ਜਾਂ ਸਟੇਜ 'ਤੇ ਪੇਸ਼ਕਾਰੀ ਇਹਨਾਂ ਦਾ ਅਹਿਮ ਤੱਤ ਹੈ। ਬਾਕੀ ਸਾਹਿਤ ਰੂਪਾਂ ਨੂੰ ਸ਼ਰਵ ਕਾਵਿ ਅਧੀਨ ਵਿਚਾਰਿਆ ਜਾ ਸਕਦਾ ਹੈ। ਦ੍ਰਿਸ਼ ਕਾਵਿ ਮਤਲਬ ਦੇਖਣ ਯੋਗ, ਜਿਵੇਂ ਨਾਟਕ ਤੇ ਇਕਾਂਗੀ। ਸ਼ਰਵ ਕਾਵਿ ਸੁਣਨ ਜਾਂ ਪੜ੍ਹਨ ਯੋਗ ਵਾਲਾ, ਜਿਵੇਂ ਕਵਿਤਾ, ਨਾਟਕ, ਨਾਵਲ, ਨਿਬੰਧ, ਸਫ਼ਰਨਾਮਾ, ਜੀਵਨੀ, ਸਵੈ ਜੀਵਨੀ, ਗਲਪ, ਵਾਰਤਕ। ਇਸ ਤਰ੍ਹਾਂ ਕਵਿਤਾ, ਨਾਵਲ, ਕਹਾਣੀ, ਇਕਾਂਗੀ, ਨਾਟਕ, ਨਿਬੰਧ, ਜੀਵਨੀ, ਸਵੈ ਜੀਵਨੀ ਅਤੇ ਸਫ਼ਰਨਾਮਾ ਸਾਹਿਤ ਦੇ ਪ੍ਰਮੁੱਖ ਰੂਪ ਮੰਨੇ ਜਾਂਦੇ ਹਨ। ਇਸ ਲਈ ਕਿਸੇ ਵੀ ਸਾਹਿਤ ਰੂਪਾਂ ਦੇ ਤੱਤਾਂ ਬਾਰੇ ਚਰਚਾ ਕਰਦਿਆਂ ਸਾਡਾ ਧਿਆਨ ਉਸ ਸਾਹਿਤ ਰੂਪ ਦੀ ਸਮੁੱਚੀ ਸੰਰਚਨਾ ਉੱਤੇ ਕੇਂਦਰਿਤ ਰਹਿਣਾ ਜ਼ਰੂਰੀ ਹੈ। ਹੁਣ ਨੈਕਸਟ ਹੈ ਸਾਹਿਤ ਦਾ ਪ੍ਰਯੋਜਨ।
ਜਾਂ ਸਧਾਰਨ ਸ਼ਬਦਾਂ ਵਿੱਚ ਸਾਹਿਤ ਦੇ ਪ੍ਰਯੋਜਨ ਦਾ ਅਰਥ ਹੈ ਸਾਹਿਤ ਦਾ ਉਦੇਸ਼, ਅਰਥਾਤ ਸਾਹਿਤ ਦੀ ਰਚਨਾ ਕਿਹੜੇ ਉਦੇਸ਼ ਨੂੰ ਮੁੱਖ ਰੱਖ ਕੇ ਕੀਤੀ ਜਾਂਦੀ ਹੈ, ਉਹ ਕਿਹੜੇ ਉਦੇਸ਼ ਹੁੰਦੇ ਹਨ ਜਿਨ੍ਹਾਂ ਨੂੰ ਧਿਆਨ ਵਿੱਚ ਰੱਖ ਕੇ ਸਾਹਿਤਕਾਰ ਸਾਹਿਤ ਦੀ ਰਚਨਾ ਕਰਦਾ ਹੈ। ਤੇ ਦੂਸਰਾ ਪੁਆਇੰਟ, ਪੰਜਾਬੀ ਸਾਹਿਤ ਦੀ ਵੀ ਇੱਕ ਮਹਾਨ ਪਰੰਪਰਾ ਹੈ। ਬਹੁਤ ਸਾਰੇ ਕਾਵਿ ਰੂਪਾਂ ਅਤੇ ਵਾਰਤਕ ਰੂਪਾਂ ਵਿੱਚ ਸਾਡੇ ਕੋਲ ਪੰਜਾਬੀ ਸਾਹਿਤ ਦਾ ਭੰਡਾਰ ਹੈ। ਤੇ ਅੱਗੇ ਹੈ, ਆਸ ਹੈ ਸਾਹਿਤ ਦੇ ਕਾਵਿ ਰੂਪਾਂ ਜਿਵੇਂ ਕਿੱਸਾ, ਵਾਰ, ਗਜ਼ਲ, ਮਹਾਕਾਵਿ, ਪ੍ਰਗੀਤ, ਗੀਤ ਆਦਿ ਤੋਂ ਤੁਸੀਂ ਜਾਣੂ ਹੋਵੋਗੇ ਅਤੇ ਵਾਰਤਕ ਰੂਪਾਂ ਨਾਵਲ, ਨਾਟਕ, ਕਹਾਣੀ, ਰੇਖਾ ਚਿੱਤਰ, ਨਿਬੰਧ, ਇਕਾਂਗੀ ਆਦਿ ਪ੍ਰਤੀ ਵੀ ਆਪ ਜਾਣਕਾਰੀ ਰੱਖਦੇ ਹੋਵੋਗੇ। ਫਿਰ ਉਸ ਤੋਂ ਅੱਗੇ ਪੁਆਇੰਟ ਹੈ, ਆਦਿ ਕਾਲ, ਮੱਧਕਾਲ, ਰਣਜੀਤ ਸਿੰਘ ਕਾਲ, ਆਧੁਨਿਕ ਕਾਲ ਵਿੱਚ ਸਾਹਿਤ ਸਿਰਜਣਾ ਕਰਨ ਵਾਲੇ ਸਾਰੇ ਸਾਹਿਤਕਾਰ ਸਾਹਿਤ ਦੇ ਪ੍ਰਯੋਜਨ ਪ੍ਰਤੀ ਸਪਸ਼ਟ ਰਹੇ ਹਨ। ਇਹਦੇ ਵਿੱਚ ਹੈ, ਸੰਸਕ੍ਰਿਤ ਵਿੱਚ ਇੱਕ ਅਖੌਤ ਹੈ ਕਿ ਮੂਰਖ ਵਿਅਕਤੀ ਵੀ ਪ੍ਰਯੋਜਨਹੀਣ ਨਹੀਂ ਹੋ ਸਕਦਾ। ਇਸ ਲਈ ਜੇਕਰ ਮੂਰਖ ਦਾ ਕੰਮ ਵੀ ਕਿਸੇ ਪ੍ਰਯੋਜਨ ਅਧੀਨ ਹੁੰਦਾ ਹੈ ਤਾਂ ਸਾਹਿਤ ਸਿਰਜਣਾ ਵਰਗਾ ਮਹਾਨ ਕਾਰਜ ਪ੍ਰਯੋਜਨਹੀਣ ਹੋਣਾ ਅਸੰਭਵ ਹੈ। ਫਿਰ ਅੱਗੇ ਹੈ, ਸਾਹਿਤ ਦੇ ਪ੍ਰਯੋਜਨ ਦੇ ਦੋ ਵਰਗ ਹਨ, ਇੱਕ ਹੈ ਦ੍ਰਿਸ਼ਟ ਪ੍ਰਯੋਜਨ, ਇੱਕ ਹੈ ਅਦ੍ਰਿਸ਼ਟ ਪ੍ਰਯੋਜਨ। ਦ੍ਰਿਸ਼ਟ ਪ੍ਰਯੋਜਨ ਵਿੱਚ ਹੁੰਦਾ ਹੈ ਜਿਨ੍ਹਾਂ ਨੂੰ ਸਾਹਿਤਕਾਰ ਕੋਈ ਰਚਨਾ ਕਰਨ ਤੋਂ ਬਾਅਦ ਆਪ ਆਪਣੀਆਂ ਅੱਖਾਂ ਨਾਲ ਵੇਖਦਾ ਹੈ। ਦ੍ਰਿਸ਼ਟ ਪ੍ਰਯੋਜਨ ਲਈ ਸਾਹਿਤਕਾਰ ਕੋਈ ਸੀਮਾ ਨਿਰਧਾਰਿਤ ਕਰ ਲੈਂਦਾ ਹੈ ਅਤੇ ਅਜਿਹੇ ਪ੍ਰਯੋਜਨ ਇੱਕ ਨਿਸ਼ਚਿਤ ਸਮੇਂ ਵਿੱਚ ਖਤਮ ਹੋ ਕੇ ਨਵਾਂ ਰੂਪ ਧਾਰ ਲੈਂਦੇ ਹਨ। ਐਗਜ਼ਾਮਪਲ ਹੈ, ਵਿਸ਼ਵ ਪੱਧਰ 'ਤੇ ਅਤੇ ਭਾਰਤੀ ਸਾਹਿਤਕ ਪੱਧਰ 'ਤੇ ਵੱਖ-ਵੱਖ ਸਮਿਆਂ ਵਿੱਚ ਹੋਂਦ ਵਿੱਚ ਆਏ ਵਾਦ ਹੋ ਸਕਦੇ ਹਨ, ਜਿਵੇਂ ਰੋਮਾਂਸਵਾਦ, ਪ੍ਰਗਤੀਵਾਦ, ਮਾਰਕਸਵਾਦ, ਸੰਰਚਨਾਵਾਦ ਤੇ ਅਸਤਿਤਵਵਾਦ ਆਦਿ। ਤੇ ਅੱਗੇ ਅਦ੍ਰਿਸ਼ਟ ਪ੍ਰਯੋਜਨ ਤੋਂ ਭਾਵ ਹੈ ਉਹਨਾਂ ਉਦੇਸ਼ਾਂ ਤੋਂ ਹੈ ਜਿਨ੍ਹਾਂ ਨੂੰ ਸਾਹਿਤਕਾਰ ਆਪ ਨਹੀਂ ਵੇਖਦਾ। ਅਜਿਹੇ ਉਦੇਸ਼ ਉਸਦੀ ਮੌਤ ਮਗਰੋਂ ਵੱਧ ਕਾਰਜਸ਼ੀਲ ਹੋ ਜਾਂਦੇ ਹਨ। ਜਸ ਦੀ ਪ੍ਰਾਪਤੀ ਅਜਿਹਾ ਹੀ ਪ੍ਰਯੋਜਨ ਹੁੰਦੀ ਹੈ। ਕਾਲੀਦਾਸ ਵਰਗੇ ਮਹਾਂਕਵੀ ਆਪਣੀ ਰਚਨਾ ਮੇਘਦੂਤ ਤੇ ਸ਼ਕੁੰਤਲਾ ਰਚ ਕੇ ਅੱਜ ਵੀ ਜਸ ਖੱਟ ਰਹੇ ਹਨ। ਵਿਸ਼ਵ ਪੱਧਰ ਦੇ ਅਧਿਆਤਮਿਕ ਸਾਹਿਤਕਾਰ ਅਦ੍ਰਿਸ਼ਟ ਪ੍ਰਯੋਜਨ ਦੀ ਕੋਟੀ ਵਿੱਚ ਸ਼ਾਮਿਲ ਮੰਨੇ ਜਾਂਦੇ ਹਨ। ਸਾਹਿਤ ਦੇ ਪ੍ਰਯੋਜਨ ਦੀ ਗੱਲ ਕਰਦੇ ਹੋਏ ਕਈ ਵਿਦਵਾਨ ਇਸ ਨੂੰ ਪਾਠਕ ਦੇ ਦ੍ਰਿਸ਼ਟੀਕੋਣ ਤੋਂ ਵੇਖਦੇ ਹਨ ਤੇ ਕਈ ਸੰਸਾਰ ਅਤੇ ਦੁਨੀਆ ਦੇ ਦ੍ਰਿਸ਼ਟੀਕੋਣ ਨੂੰ ਆਧਾਰ ਬਣਾਉਂਦੇ ਹਨ। ਫਿਰ ਆ ਜਾਂਦਾ ਹੈ, ਸਾਹਿਤ ਦੇ ਪ੍ਰਯੋਜਨ ਵਿੱਚੋਂ ਕੁਝ ਸਰਵ ਪ੍ਰਭਾਵਿਤ ਪ੍ਰਯੋਜਨਾਂ ਦਾ ਵੇਰਵਾ ਇਸ ਤਰ੍ਹਾਂ ਕੀਤਾ ਜਾਂਦਾ, ਕਿਵੇਂ ਆਨੰਦ ਦੀ ਪ੍ਰਾਪਤੀ।
ਆਨੰਦ ਦੀ ਪ੍ਰਾਪਤੀ ਲਈ ਸਾਹਿਤ ਨੂੰ ਪੜ੍ਹਨਾ ਇਸ ਦਾ ਮੁੱਖ ਪ੍ਰਯੋਜਨ ਹੈ। ਮਨੁੱਖ ਇੱਕ ਸੁਹਜ ਮਾਣਨ ਵਾਲਾ ਜੀਵ ਹੈ। ਸ਼ਬਦਾਂ ਦੇ ਮਾਧਿਅਮ ਰਾਹੀਂ ਜਿਹੜਾ ਸੁਹਜ ਹੈ, ਉਹ ਸਿਰਜਿਆ ਜਾਂਦਾ ਹੈ। ਇਸ ਸੁਹਜ ਨੂੰ ਮਾਣਨ ਲਈ ਮਨੁੱਖ ਸਾਹਿਤ ਵੱਲ ਖਿੱਚਿਆ ਜਾਂਦਾ ਹੈ। ਜਿਵੇਂ ਪੰਜਾਬੀ ਲਿਟਰੇਚਰ ਵਿੱਚ ਨਾਨਕ ਸਿੰਘ ਦੇ ਨਾਵਲ ਪ੍ਰੀਤਲੜੀ ਤੇ ਨਰਿੰਦਰ ਸਿੰਘ ਕਪੂਰ ਦੇ ਨਿਬੰਧ ਸੁਹਜ ਮਾਣਨ ਲਈ ਪੜ੍ਹੇ ਜਾਂਦੇ ਹਨ। ਅੱਗੇ ਆਏਗਾ ਵਿਹਾਰਕ ਗਿਆਨ। ਵਿਹਾਰਿਕ ਗਿਆਨ ਕਰਨ ਦੇ ਪ੍ਰਯੋਜਨ ਲਈ ਵੀ ਲਿਟਰੇਚਰ ਪੜ੍ਹਿਆ ਜਾਂਦਾ ਹੈ। ਦੁਨਿਆਵੀ ਗਿਆਨ, ਸਮਾਜਿਕ, ਰਾਜਨੀਤਿਕ, ਧਾਰਮਿਕ ਤੇ ਮਨੋਵਿਗਿਆਨਿਕ ਆਦਿ ਗਿਆਨ ਸਾਹਿਤ ਨੂੰ ਪੜ੍ਹ ਕੇ ਪ੍ਰਾਪਤ ਹੁੰਦਾ ਹੈ। ਉਸ ਤੋਂ ਬਾਅਦ ਅਮੰਗਲ ਦਾ ਨਾਸ਼। ਸਾਹਿਤ ਸੁਆਦ ਹੀ ਨਹੀਂ, ਸੇਧ ਵੀ ਦਿੰਦਾ ਹੈ ਤੇ ਇਹ ਮਾੜੇ ਮਨੁੱਖ ਨੂੰ ਚੰਗਾ ਬਣਾ ਸਕਦਾ ਹੈ। ਮਾਨਸਿਕ ਪੱਖ ਦੇ ਨਾਲ ਨਾਲ ਧਾਰਮਿਕ ਸਾਹਿਤ ਪੜ੍ਹਨ ਨਾਲ ਸਾਨੂੰ ਅਧਿਆਤਮਿਕ ਲਾਭ ਵੀ ਪ੍ਰਾਪਤ ਹੁੰਦਾ। ਦੀ ਸਥਾਪਨਾ। ਭਾਰਤ ਦੀ ਧਰਤੀ ਉੱਤੇ ਬਹੁਤ ਵੱਡੇ ਪੱਧਰ 'ਤੇ ਸਾਹਿਤ ਰਚਨਾ ਧਰਮ ਨੂੰ ਸਥਾਪਿਤ ਕਰਨ ਦੇ ਪ੍ਰਯੋਜਨ ਲਈ ਹੁੰਦੀ ਹੈ। ਐਗਜ਼ਾਮਪਲ ਕੀ ਹੈ? ਚਾਰ ਵੇਦ, ਨਾਥਾਂ ਜੋਗੀਆਂ ਦਾ ਸਾਹਿਤ, ਰਮਾਇਣ, ਗੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਉਸ ਤੋਂ ਅੱਗੇ ਹੈਗੇ ਜਿਹੜਾ ਸਾਹਿਤਕਾਰ ਆਪਣੀ ਰੋਜੀ ਰੋਟੀ ਦੇ ਪ੍ਰਯੋਜਨ ਲਈ ਵੀ ਸਾਹਿਤ ਦੀ ਰਚਨਾ ਕਰਦੇ ਹਨ। ਜਿਵੇਂ ਜਿਹੜਾ ਕਾਦਰ ਯਾਰ ਨੂੰ ਪੂਰਨ ਭਗਤ ਦਾ ਕਿੱਸਾ ਲਿਖ ਕੇ ਇਨਾਮ ਵਿੱਚ ਖੂਹ ਮਿਲਿਆ ਤੇ ਜਿਹੜਾ ਪੀਰ ਮੁਹੰਮਦ ਨੇ ਚੱਠਿਆਂ ਦੀ ਵਾਰ ਲਿਖ ਕੇ ਸੋਨੇ ਦੀਆਂ ਮੋਹਰਾਂ ਜਿਹੜੀਆਂ ਇਨਾਮ ਵਿੱਚ ਲਈਆਂ। ਤੇ ਜਿਹੜਾ ਸੰਤੋਖ ਸਿੰਘ ਧੀਰ, ਜਿਹੜੇ ਆਪਣੀ ਰੋਜੀ ਰੋਟੀ ਲਈ ਸਾਹਿਤ 'ਤੇ ਨਿਰਭਰ ਰਹੇ ਹਨ। ਸਾਹਿਤਕਾਰ ਦੀਆਂ ਰਚਨਾਵਾਂ ਜਦੋਂ ਸਿਲੇਬਸ ਦਾ ਹਿੱਸਾ ਬਣ ਜਾਂਦੀਆਂ ਹਨ, ਤਾਂ ਇਸ ਨਾਲ ਸਾਹਿਤਕਾਰ ਨੂੰ ਆਮਦਨ ਦੀ ਪ੍ਰਾਪਤੀ ਹੁੰਦੀ ਹੈ। ਹੁਣ ਅਸੀਂ ਕਰਨਾ ਹੈ ਸਾਹਿਤ ਦੇ ਤੱਤ। ਪਹਿਲਾ ਤੱਤ ਇਹਦਾ ਕਲਪਨਾ ਤੱਤ। ਸਾਹਿਤ ਵਿੱਚ ਭਾਸ਼ਾ ਦੀ ਪੇਸ਼ਕਾਰੀ ਕਲਪਨਾ ਦੇ ਮਾਧਿਅਮ ਰਾਹੀਂ ਹੁੰਦੀ ਹੈ। ਸਾਹਿਤਕਾਰ ਯਥਾਰਥਕ ਸੰਸਾਰ ਵਿੱਚ ਜੋ ਕੁਝ ਵੇਖਦਾ ਹੈ ਜਾਂ ਅਨੁਭਵ ਕਰਦਾ ਹੈ, ਉਸ ਨੂੰ ਉਸੇ ਰੂਪ ਵਿੱਚ ਪ੍ਰਗਟ ਨਹੀਂ ਕਰਦਾ, ਸਗੋਂ ਕਲਪਨਾ ਤੱਤ ਨਾਲ ਸੁੰਦਰ ਬਣਾ ਕੇ ਪੇਸ਼ ਕਰਦਾ ਹੈ, ਜੋ ਸਾਰਿਆਂ ਦੇ ਮਨ ਉੱਪਰ ਆਪਣਾ ਪ੍ਰਭਾਵ ਪਾਉਂਦਾ ਹੈ। ਸਾਹਿਤਕਾਰ ਦਾ ਬਚਨ ਸੱਤ ਹੋਣ ਦੇ ਨਾਲ ਨਾਲ ਰਸ ਭਰਿਆ ਵੀ ਹੁੰਦਾ ਹੈ ਤੇ ਉਸ ਵਿੱਚ ਰਸ ਕਲਪਨਾ ਤੱਤ ਨਾਲ ਹੀ ਪੈਦਾ ਹੁੰਦਾ ਹੈ। ਇਹ ਕਲਪਨਾ ਤੱਤ ਦੀ ਹੀ ਵਿਸ਼ੇਸ਼ਤਾ ਹੈ ਕਿ ਇਹ ਅਤੀਤ ਨੂੰ ਵਰਤਮਾਨ ਵਿੱਚ ਅਤੇ ਪਰੋਖ ਨੂੰ ਪ੍ਰਤੱਖ ਵਿੱਚ ਵਰਣਨ ਕਰ ਦਿੰਦਾ ਹੈ। ਪਰ ਇਹ ਗੱਲ ਜ਼ਰੂਰੀ ਹੈ ਕਿ ਕਲਪਨਾ ਦੀ ਵਰਤੋਂ ਉਚਿਤ ਹੱਦ ਤੱਕ ਹੀ ਕੀਤੀ ਜਾਣੀ ਚਾਹੀਦੀ ਹੈ। ਫਿਰ ਉਸ ਤੋਂ ਅੱਗੇ ਹੈ ਬੁੱਧੀ ਤੱਤ। ਬੁੱਧੀ ਦਾ ਸੰਬੰਧ ਵਿਚਾਰਾਂ, ਤੱਥਾਂ ਅਤੇ ਸਿਧਾਂਤਾਂ ਨਾਲ ਹੈ। ਬੁੱਧੀ ਤੱਤ ਦੀ ਮਹਾਨਤਾ ਇਸ ਗੱਲ ਵਿੱਚ ਹੈ ਕਿ ਇਹ ਭਾਵ, ਕਲਪਨਾ ਤੇ ਸ਼ਬਦਾਰਥ ਦਾ ਉਚਿਤ ਸੁਮੇਲ ਕਰਦਾ ਹੈ। ਸਾਹਿਤ ਦੇ ਉਦੇਸ਼ਾਂ ਦਾ ਪ੍ਰਗਟਾਵਾ ਬੁੱਧੀ ਤੱਤ ਦੇ ਰਾਹੀਂ ਹੀ ਹੁੰਦਾ ਹੈ। ਇਹ ਤੱਤ ਸਾਹਿਤ ਵਿੱਚ ਹੇਠ ਲਿਖੇ ਕੰਮ ਕਰਦਾ ਹੈ।
ਭਾਵਾਂ ਦਾ ਆਧਾਰ ਤਿਆਰ ਕਰਦਾ ਹੈ। ਅਣਪ੍ਰਗਟ ਭਾਵਾਂ ਨੂੰ ਸਪੱਸ਼ਟ ਕਰਨਾ, ਲੇਖਕ ਦੇ ਦ੍ਰਿਸ਼ਟੀਕੋਣ ਦੇ ਪ੍ਰਗਟਾਓ ਦੀ ਵਿਵਸਥਾ ਕਰਨਾ, ਭਾਵਾਂ ਨੂੰ ਵਿਵਸਥਿਤ ਕਰਨਾ, ਭਾਵ ਪ੍ਰਗਟਾਵੇ ਵਿੱਚ ਚਮਤਕਾਰ ਪੈਦਾ ਕਰਨੇ, ਦਾਰਸ਼ਨਿਕ ਵਿਚਾਰਾਂ ਨੂੰ ਸੁੰਦਰ ਤੇ ਰੋਚਕ ਢੰਗ। ਨੈਕਸਟ ਪੁਆਇੰਟ ਹੈ ਸ਼ੈਲੀ ਤੱਤ। ਭਾਵ ਤੱਤ, ਬੁੱਧੀ ਤੱਤ ਤੇ ਕਲਪਨਾ ਤੱਤ ਤਿੰਨਾਂ ਦਾ ਸੰਬੰਧ ਅਨੁਭੂਤੀ ਨਾਲ ਹੈ, ਪਰ ਇਹਨਾਂ ਤਿੰਨਾਂ ਦਾ ਸੰਯੋਗ ਸ਼ੈਲੀ ਦੁਆਰਾ ਹੀ ਪੱਕਿਆਈ ਗ੍ਰਹਿਣ ਕਰਦਾ ਹੈ। ਭਾਵ ਭਾਵੇਂ ਕਿੰਨੇ ਵੀ ਸ਼ੁੱਧ, ਉੱਚੇ ਅਤੇ ਸੰਯੋਗਿਤ ਕਿਉਂ ਨਾ ਹੋਣ, ਜਦ ਤੱਕ ਪ੍ਰਗਟਾਓ ਵਿੱਚ ਪੁਖਤਗੀ ਨਹੀਂ, ਉਹ ਵਿਅਰਥ ਹਨ। ਇਸ ਕਰਕੇ ਸਾਹਿਤ ਵਿੱਚ ਸ਼ੈਲੀ ਵੀ ਪਰਮ ਤੱਤ ਹੈ। ਸਾਹਿਤਕਾਰ ਜਿਸ ਭਾਸ਼ਾ, ਰੂਪ ਅਤੇ ਢੰਗ ਨਾਲ ਆਪਣੇ ਵਿਚਾਰਾਂ ਨੂੰ ਪ੍ਰਗਟ ਕਰਦਾ ਹੈ, ਉਸੇ ਨੂੰ ਸ਼ੈਲੀ ਰੂਪ ਕਹਿੰਦੇ ਹਨ। ਇਹ ਭਾਵਾਂ ਅਤੇ ਰਸ ਦੇ ਸੰਚਾਰ ਵਿੱਚ ਵੀ ਸਹਾਇਕ ਹੁੰਦੀ ਹੈ। ਵਿਸ਼ੇ ਨੂੰ ਸਜਾਉਣ ਸੰਵਾਰਨ, ਯੁਕਤੀ ਸੰਗਤ ਬਣਾਉਣ ਅਤੇ ਉਸ ਵਿੱਚ ਪ੍ਰਭਾਵ ਉਤਪੰਨ ਕਰਨ ਵਿੱਚ ਸ਼ੈਲੀ ਤੱਤ ਪ੍ਰਮੁੱਖ ਹੈ ਤੇ ਇਸ ਪ੍ਰਕਾਰ ਇਹ ਕਾਵਿ ਜਾਂ ਸਾਹਿਤ ਦਾ ਸਰੀਰ ਹੈ। ਇਸ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਇੱਕ ਹੈ ਸ਼ਬਦ ਤੱਤ ਤੇ ਅਰਥ ਤੱਤ। ਸ਼ਬਦ ਤੱਤ ਕਿਹੜੇ ਹੁੰਦੇ ਆ? ਇਸ ਦੇ ਅੰਤਰਗਤ ਸ਼ਬਦਾਂ ਦਾ ਚਮਤਕਾਰ, ਸ਼ਬਦ ਅਲੰਕਾਰ, ਸ਼ਬਦ ਚੋਣ ਤੋਂ ਉਪਜਿਆ ਪ੍ਰਭਾਵ, ਸੰਗੀਤਾਤਮਕ ਆਦਿ ਆਉਂਦੇ ਹਨ। ਇਸ ਨਾਲ ਸਾਹਿਤ ਵਿੱਚ ਵਿਸ਼ੇਸ਼ ਪ੍ਰਭਾਵ ਪੈਦਾ ਹੁੰਦਾ ਹੈ। ਤੇ ਨੈਕਸਟ ਹੈ ਅਰਥ ਤੱਤ। ਸਾਹਿਤ ਰਚਨਾ ਵਿੱਚ ਵਰਤੇ ਗਏ ਸ਼ਬਦ ਜੇਕਰ ਸਾਰਥਕ ਨਾ ਹੋਣ ਤਾਂ ਉਹਨਾਂ ਦੀ ਵਰਤੋਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਇਸ ਕਰਕੇ ਸ਼ਬਦ ਤੱਤ ਦੀ ਸਾਰਥਕਤਾ ਦਾ ਪ੍ਰਗਟਾਵਾ ਅਰਥ ਤੱਤ ਨਾਲ ਹੁੰਦਾ ਹੈ। ਸੋ ਅਰਥ ਵੀ ਸਾਹਿਤ ਦਾ ਪ੍ਰਮੁੱਖ ਤੱਤ ਹਨ। ਇਹ ਕਲਪਨਾ ਦਾ ਵਾਹਕ ਅਤੇ ਸੱਤ ਨੂੰ ਪ੍ਰਗਟ ਕਰਨ ਵਾਲਾ ਹੁੰਦਾ ਹੈ। ਇਸ ਨਾਲ ਹੀ ਸਾਹਿਤ ਦਾ ਸੌਂਦਰਯ ਸਮਝ ਆਉਂਦਾ ਹੈ ਤੇ ਉਸ ਦੀ ਕਲਿਆਣਕਾਰੀ ਭਾਵਨਾ ਪ੍ਰਗਟ ਹੁੰਦੀ ਹੈ। ਫਿਰ ਉਸ ਤੋਂ ਅੱਗੇ ਹੈ ਭਾਵ ਤੱਤ। ਜੋ ਭਾਵ ਸਾਹਿਤਕਾਰਾਂ ਨੂੰ ਕਿਸੇ ਵਿਸ਼ੇ ਉੱਤੇ ਕੁਝ ਲਿਖਣ ਲਈ ਪ੍ਰੇਰਿਤ ਕਰਦੇ ਹਨ, ਉਹ ਭਾਵ ਹੀ ਪਾਠਕ ਦੇ ਹਿਰਦੇ ਵਿੱਚ ਉੱਠ ਕੇ ਉਹਨਾਂ ਨੂੰ ਸਾਹਿਤ ਪੜ੍ਹਨ ਲਈ ਪ੍ਰੇਰਿਤ ਕਰਦੇ ਹਨ। ਪਾਠਕ ਦੀ ਲੋੜ ਵੀ ਸਾਹਿਤ ਦੇ ਇਸ ਗੁਣ ਕਰਕੇ ਹੀ ਪੂਰੀ ਹੁੰਦੀ ਹੈ। ਭਾਵ ਤੱਤ ਨੂੰ ਭਾਰਤੀ ਆਚਾਰੀਆਂ ਨੇ ਸਾਹਿਤ ਦੀ ਜਿੰਦ ਜਾਨ ਮੰਨਿਆ ਹੈ। ਖੇਮਚੰਦਰ ਅਨੁਸਾਰ ਭਾਵ ਤੱਤ ਦੀ ਘਾਟ ਕਾਰਨ ਸਾਹਿਤ ਨਿਸ਼ਚੇ ਹੀ ਨਿਸ਼ਪ੍ਰਾਣ ਹੋ ਜਾਂਦਾ ਹੈ। ਭਾਵਾਂ ਕਰਕੇ ਹੀ ਸਾਹਿਤ ਲੋਕ ਹਿੱਤ ਤੇ ਲੋਕ ਖਿੱਚ ਦੀ ਵਸਤੂ ਬਣ ਜਾਂਦੇ ਹਨ। ਭਾਵ ਤੱਤ ਦੀਆਂ ਵਿਸ਼ੇਸ਼ਤਾਵਾਂ ਕਿਹੜੀਆਂ ਹਨ? ਉਚਿਤਤਾ, ਸਥਿਰਤਾ, ਪਵਿੱਤਰਤਾ ਤੇ ਸਵੱਛਤਾ, ਸ਼ੁੱਧਤਾ ਤੇ ਸ਼ਕਤੀ, ਵੰਨ ਸੁਵੰਨਤਾ। ਉਸ ਤੋਂ ਅੱਗੇ ਆ ਭਾਸ਼ਾ। ਸਾਹਿਤ ਵਿੱਚ ਭਾਸ਼ਾ ਸਿਰਫ ਸੰਵਾਦ ਦਾ ਜ਼ਰੀਆ ਹੀ ਨਹੀਂ, ਬਲਕਿ ਇਹ ਲੋਕ ਜੀਵਨ, ਸੰਸਕ੍ਰਿਤੀ ਅਤੇ ਮਨੁੱਖੀ ਭਾਵਨਾਵਾਂ ਦਾ ਪ੍ਰਭਾਵਸ਼ਾਲੀ ਪ੍ਰਗਟਾਵਾ ਵੀ ਹੈ। ਭਾਸ਼ਾ ਦੇ ਕਈ ਤੱਤ ਹੁੰਦੇ ਹਨ ਜੋ ਸਾਹਿਤ ਨੂੰ ਸਮਰੱਥ ਬਣਾਉਂਦੇ ਹਨ। ਲੋਕ ਭਾਸ਼ਾ ਵਿੱਚ ਆਮ ਲੋਕਾਂ ਦੀਆਂ, ਖਾਸਕਰ ਲੋਕ ਗੀਤ, ਬੋਲੀਆਂ, ਟੱਪੇ, ਕਹਾਣੀਆਂ ਆਦਿ ਵਿੱਚ ਸਾਹਿਤਕਾਰ ਨੇ ਲੋਕ ਭਾਸ਼ਾ ਦੀ ਵੱਧ ਵਰਤੋਂ ਕੀਤੀ ਹੈ।
ਐਗਜ਼ਾਮਪਲ, ਵਾਰਿਸ ਸ਼ਾਹ ਦੀ ਹੀਰ ਵਿੱਚ ਪੰਜਾਬੀ ਲੋਕ ਭਾਸ਼ਾ ਹੀ ਮਿਲਦੀ ਹੈ। ਤੇ ਸਾਹਿਤਕਾਰ ਆਪਣੀ ਗੱਲ ਨੂੰ ਮਜ਼ਬੂਤੀ ਨਾਲ ਪੇਸ਼ ਕਰਨ ਲਈ ਉਪਮਾ, ਰੂਪਕ, ਮਾਨਵੀਕਰਨ ਆਦਿ ਦਾ ਪ੍ਰਯੋਗ ਕਰਦੇ ਹਨ। ਤੇ ਐਗਜ਼ਾਮਪਲ ਹੈ, ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਵਿੱਚ ਦਰਦ ਨੂੰ ਅਕਸਰ ਅੱਗ ਜਾਂ ਜ਼ਖ਼ਮ ਦੇ ਰੂਪ ਵਿੱਚ ਦਿਖਾਇਆ ਜਾਂਦਾ ਹੈ। ਤੇ ਅੱਗੇ ਅਨੁਭਵ ਤੱਤ। ਅਨੁਭਵ ਦਾ ਅਰਥ ਹੈ ਆਪਣੀ ਅੱਖੀਂ ਵੇਖਿਆ ਜਾਂ ਮਹਿਸੂਸ ਕੀਤਾ ਹੋਇਆ ਤਜਰਬਾ ਹੈ। ਸਾਹਿਤਕਾਰ ਆਪਣੀਆਂ ਰਚਨਾਵਾਂ ਦੀ ਰਚਨਾ ਕਰਦੇ ਹੋਏ ਪਹਿਲਾਂ ਅਨੁਭਵ ਗ੍ਰਹਿਣ ਕਰਦਾ ਹੈ ਅਤੇ ਉਸ ਤੋਂ ਬਾਅਦ ਉਹ ਆਪਣੇ ਵਿਅਕਤੀਗਤ ਅਨੁਭਵਾਂ, ਜੀਵਨ ਦੀਆਂ ਸੱਚਾਈਆਂ ਅਤੇ ਸਮਾਜਿਕ ਹਾਲਾਤਾਂ ਨੂੰ ਬਿਨਾਂ ਕੋਈ ਝੂਠੇ ਸ਼ਿੰਗਾਰੇ ਤੋਂ ਦਰਸਾਉਂਦਾ ਹੈ। ਅਨੁਭਵ ਤੱਤ ਸਾਹਿਤ ਦਾ ਉਹ ਤੱਤ ਹੈ ਜੋ ਜੀਵਨ ਦੇ ਅਸਲ ਅਨੁਭਵਾਂ ਤੋਂ ਜੰਮਦਾ ਹੈ ਅਤੇ ਪਾਠਕ ਨੂੰ ਹਕੀਕਤ ਦੇ ਨੇੜੇ ਲੈ ਜਾਂਦਾ ਹੈ। ਇਸ ਤੋਂ ਬਾਅਦ ਐਂਡ 'ਚ ਤੁਸੀਂ ਲਿਖ ਦੇਣਾ ਕਨਕਲੂਡਿੰਗ ਰਿਮਾਰਕਸ।